ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸਾਡੇ ਨਗਰ ਦੇ ਵਿੱਚ, ਖੋਸਾ ਰਣਧੀਰ ਦੇ ਵਿੱਚ ਸੰਗਤ ਆਈ ਹੈ ਜੀ ਰਾਜਪੁਰਾ ਤੋਂ, ਜੋ ਪਿਛਲੇ 2.5-3 ਮਹੀਨਿਆਂ ਤੋਂ ਇੱਕ ਸਾਧਨ ਦੇ ਕੇ ਗਏ ਸੀ ਅਜੋਕੇ ਸਮੇਂ ਦਾ, ਜਿਸ ਨੂੰ ਆਪਾਂ ਸ਼ਵ ਯਾਤਰਾ ਵਾਹਨ ਤਿਆਰ ਕਰਕੇ ਇਹਨਾਂ ਨੂੰ ਦਿੱਤਾ। ਤੇ ਇਹਨਾਂ ਦਾ ਜੀ ਆਇਆਂ ਕਰਦੇ ਹਾਂ, ਧੰਨਵਾਦ ਕਰਦੇ ਹਾਂ ਤੇ ਆਪੇ ਆਈ ਹੋਈ ਸੰਗਤ ਨੂੰ ਪੁੱਛਦੇ ਹਾਂ ਕਿ ਤੁਸੀਂ ਸਾਡੇ ਕੋਲੇ ਪਹਿਲਾਂ ਤੇ ਇਹ ਆ ਵੀ ਪਹੁੰਚੇ ਕਿਵੇਂ ਤੇ ਸਾਡਾ ਕੀਤਾ ਹੋਇਆ ਕੰਮ ਹੁਨਰ ਕਿਸ ਤਰ੍ਹਾਂ ਲੱਗਾ। ਜਰੂਰ ਸੰਗਤ ਨੂੰ ਸ਼ਬਦਾਂ ਰਾਹੀਂ ਸਾਂਝ ਪਾਇਓ ਜੀ।
ਕੰਮ ਕੀਤਾ ਹੋਇਆ ਬਹੁਤ ਵਧੀਆ ਲੱਗਿਆ। ਤੇ ਸਾਡੇ ਬਾਈ ਜੀ ਨੇ ਦੇਖਿਆ ਸੀਗਾ, ਬਿੱਲੇ ਢਾਬੇ ਵਾਲੇ ਸ਼ੰਟੂ ਜੀ ਨੇ YouTube ਤੋਂ ਕੱਢਿਆ ਸੀ ਇਹਨਾਂ ਦਾ ਵੀ ਇਹ ਬਣਾਉਂਦੇ ਨੇ, ਪਾਲਕੀ ਸਾਹਿਬ ਤਿਆਰ ਕਰਦੇ ਨੇ। ਇਹਨਾਂ ਨਾਲ ਫੋਨ ਤੇ ਗੱਲ ਹੋਈ। ਫੋਨ ਤੇ ਗੱਲ ਤੋਂ ਬਾਅਦ ਫਿਰ ਅਸੀਂ ਇਹਨਾਂ ਨਾਲ ਗੱਲ ਕੀਤੀ। ਗੱਲ ਕਰਕੇ ਅਸੀਂ ਇੱਥੇ ਆ ਕੇ ਵੀ ਗਏ, ਦੋ ਵਾਰੀ ਆ ਕੇ ਗਏ, ਇੱਥੇ ਦੇਖ ਕੇ ਗਏ ਕੰਮ ਇਹਨਾਂ ਦਾ। ਫਿਰ ਅਸੀਂ ਇਹਨਾਂ ਕੋਲ ਗੱਡੀ ਛੱਡ ਕੇ ਗਏ। ਗੱਡੀ ਇਹ ਆਪ ਲੈ ਕੇ ਆਏ ਸੀਗੇ ਤੇ ਬਹੁਤ ਵਧੀਆ ਬਾ ਕਮਾਲ ਕੰਮ ਕੀਤਾ ਇਹਨਾਂ ਨੇ, ਬਹੁਤ ਤਸੱਲੀ ਵਾਲਾ ਕੰਮ ਕੀਤਾ।
ਸੋ ਅਸੀਂ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਅੱਜ ਲਾਸਟ ਸਮੇਂ ਚਾਬੀਆਂ ਸੌਂਪਦੇ ਹਾਂ, ਵਿਦਾਇਗੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਿਲਦੇ ਹਾਂ ਅਗਲੀ ਵਾਰ ਕਿਸੇ ਅਗਲੇ ਪਿੰਡ ਦੀ ਸੰਗਤ ਨਾਲ। ਤਦ ਤੱਕ ਧੰਨਵਾਦ, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।